ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gallan ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਆਪਾਂ ਜਦੋਂ ਸਵੇਰੇ ਉੱਠਦੇ ਆ ਤਾਂ ਉੱਠਦਿਆਂ ਸਾਰ ਸਾਡੇ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਤਾਂ ਜੋ ਸਾਡਾ ਸਾਰਾ ਦਿਨ ਬੜਾ ਸੋਹਣਾ ਬੀਤੇ, ਵਧੀਆ ਲੰਘੇ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਇਹੋ ਗੱਲਬਾਤ ਕਰਨੀ ਆ, ਵੀਡੀਓ ਨੂੰ ਪੂਰਾ ਸੁਣਿਓ ਜੀ। ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਜਦੋਂ ਹੀ ਸਵੇਰੇ ਸਾਡੀ ਅੱਖ ਖੁੱਲ੍ਹਦੀ ਆ, ਬਿਸਤਰ ਦੇ ਉੱਤੇ ਲੰਮੇ ਪਿਆਂ ਪਿਆਂ ਹੀ ਵਾਹਿਗੁਰੂ ਜੀ ਦਾ ਜਾਪ ਕਰਨਾ, ਪੰਜ ਵਾਰ ਕਹਿ ਲਓ, ਪੰਜਾਹ ਵਾਰ ਕਹਿ ਲਓ, ਜਿੰਨੀ ਵਾਰੀ ਵੀ ਕਹਿ ਸਕਦੇ ਆ। ਉੱਠਦਿਆਂ ਸਾਰ ਸਭ ਤੋਂ ਪਹਿਲਾ ਸ਼ਬਦ ਸਾਡੇ ਮੁਖ ਦੇ ਵਿੱਚੋਂ ਵਾਹਿਗੁਰੂ ਹੀ ਨਿਕਲਣਾ ਚਾਹੀਦਾ ਹੈ। ਸਾਡੀ ਰਸਨਾ ਦੇ ਉੱਤੇ ਪਹਿਲਾ ਸ਼ਬਦ ਵਾਹਿਗੁਰੂ ਜੀ ਹੀ ਆਉਣਾ ਚਾਹੀਦਾ ਹੈ। ਵਾਹਿਗੁਰੂ ਜੀ ਦਾ ਜਾਪ ਜਿੰਨਾ ਕਰ ਸਕਦੇ ਆ ਕਰਨਾ ਹੈ। ਬੈਠ ਕੇ ਵੀ ਪੰਜ, ਦਸ, ਪੰਦਰਾਂ ਮਿੰਟ ਸਿਮਰਨ ਕਰ ਲੈਣਾ ਚਾਹੀਦਾ ਹੈ। ਜੇਕਰ ਸਿਮਰਨ ਦੇ ਵਿੱਚ ਮਨ ਨਹੀਂ ਜੁੜ ਰਿਹਾ ਤਾਂ ਆਪਣੇ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਨਾਮ ਲੈ ਕੇ ਸ਼ੁਕਰਾਨਾ ਕਰਨਾ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ। ਇਸ ਤਰ੍ਹਾਂ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਨਾਮ ਲੈ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਇਹ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ। ਸ਼ੁਕਰਾਨਾ ਕਰਨ ਤੋਂ ਬਾਅਦ ਫਿਰ ਬਿਸਤਰ ਤੋਂ ਪੈਰ ਭੁੰਜੇ ਜ਼ਮੀਨ ਤੇ ਪਾਉਣਾ ਹੈ ਅਤੇ ਫਿਰ ਇਸ਼ਨਾਨ ਕਰਨਾ। ਇਸ਼ਨਾਨ ਵੀ ਆਪਾਂ ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਕਰੀਏ ਤਾਂ ਇਹਦਾ ਵੱਡਾ ਲਾਭ ਸਾਨੂੰ ਕੀ ਮਿਲਦਾ ਹੈ, ਵੱਡਾ ਫਾਇਦਾ ਸਾਨੂੰ ਕੀ ਹੁੰਦਾ ਹੈ ਕਿ ਸਾਡਾ ਮਨ ਸਵੇਰੇ ਉੱਠਦਿਆਂ ਸਾਰ ਹੀ ਗੁਰੂ ਸਾਹਿਬ ਜੀ ਦੇ ਸੋਹਣੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ। ਫਿਰ ਮਨ ਦੇ ਉੱਤੇ ਜੋ ਵੀ ਪਿਛਲੇ ਦਿਨ ਦੀਆਂ ਟੈਨਸ਼ਨਾਂ ਸੀ, ਚਿੰਤਾਵਾਂ ਸੀ, ਉਹ ਨਹੀਂ ਆਉਂਦੀਆਂ। ਅਸੀਂ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਵਾਹਿਗੁਰੂ ਜਪਦਿਆਂ ਉੱਠੇ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਇਸ਼ਨਾਨ ਕੀਤਾ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕੀਤਾ, ਫਿਰ ਉਸ ਤੋਂ ਬਾਅਦ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ। ਪਹਿਲਾਂ ਤਾਂ ਜਦੋਂ ਆਪਾਂ ਗੁਰੂ ਦਾ ਗਿਆਨ ਹਾਸਲ ਕਰਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ, ਧਿਆਨ ਕਰਦੇ ਹਾਂ, ਤਾਂ ਸਾਡਾ ਮਨ ਪਹਿਲਾਂ ਹੀ ਮਜ਼ਬੂਤ ਹੋ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਆਪਾਂ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਦੇ ਹਾਂ ਤਾਂ ਸਾਡਾ ਪੂਰਾ ਦਿਨ ਬੜਾ ਸੋਹਣਾ ਬੀਤਦਾ ਹੈ। ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਕਿੰਜ ਭਰਨਾ? ਭਾਵੇਂ ਸ਼ੀਸ਼ੇ ਅੱਗੇ ਖੜ੍ਹ ਜਾਓ, ਜਿੱਥੇ ਮਰਜ਼ੀ ਖੜ੍ਹ ਜਾਓ, ਅੱਖਾਂ ਬੰਦ ਕਰਕੇ ਬੈਠ ਜਾਓ, ਆਪਣੇ ਆਪ ਨੂੰ ਸ਼ਾਬਾਸ਼ੀ ਦੇਣੀ ਆ। ਕੁਝ ਲੋਕ ਸਵੇਰੇ ਉੱਠਦਿਆਂ ਸਾਰ ਸ਼ੀਸ਼ੇ ਅੱਗੇ ਖੜ੍ਹ ਕੇ ਆਪਣੇ ਆਪ ਦੇ ਵਿੱਚੋਂ ਕਮੀਆਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ ਕਿ ਮੇਰਾ ਰੰਗ ਕਿਸ ਤਰ੍ਹਾਂ ਦਾ ਏ, ਮੇਰੇ ਫੇਸ ਦੇ ਉੱਪਰ ਆਹ ਕੀ ਹੋ ਗਿਆ, ਮਤਲਬ ਆਪਣੀ ਸਰੀਰਕ ਬਣਤਰ ਨੂੰ ਲੈ ਕੇ ਨਾ ਕਈ ਵਾਰ ਸਵੇਰੇ ਉੱਠਦਿਆਂ ਸਾਰ ਹੀ ਮਨ ਦੇ ਵਿੱਚ ਇੱਦਾਂ ਦੇ ਵਿਚਾਰ ਭਰ ਲੈਂਦੇ ਨੇ, ਪਰ ਨਹੀਂ, ਆਪਣੇ ਆਪ ਨੂੰ ਸ਼ਾਬਾਸ਼ੀ ਦੇਣੀ ਆ, ਆਪਣੇ ਆਪ ਨੂੰ ਕਹਿਣਾ ਹੈ ਕਿ ਤੇਰੇ ਵਰਗਾ ਕੋਈ ਨਹੀਂ ਆ, ਤੈਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਬੜਾ ਸੋਹਣਾ ਬਣਾ ਕੇ ਭੇਜਿਆ ਹੈ, ਬੜਾ ਖਾਸ ਬਣਾ ਕੇ ਭੇਜਿਆ ਹੈ। ਆਪਣੇ ਆਪ ਨੂੰ ਸ਼ਾਬਾਸ਼ੀ ਦੇਵਾਂਗੇ, ਆਪਣੇ ਆਪ ਦੀ ਕਦਰ ਆਪ ਕਰਾਂਗੇ ਤਾਂ ਹੀ ਲੋਕ ਸਾਡੀ ਕਦਰ ਕਰਨਗੇ। ਜੇ ਸਵੇਰੇ ਉੱਠਦਿਆਂ ਸਾਰ ਆਪਾਂ ਖੁਦ ਹੀ ਆਪਣੇ ਆਪ ਦੇ ਵਿੱਚ ਕਮੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਫਿਰ ਲੋਕਾਂ ਨੇ ਤਾਂ ਸਾਡੇ ਵਿੱਚੋਂ ਕਮੀਆਂ ਕੱਢਣੀਆਂ ਹੀ ਆ ਨਾ। ਫਿਰ ਆਪਾਂ ਸ਼ਿਕਾਇਤ ਕਰਦੇ ਹੁੰਦੇ ਹਾਂ ਕਿ ਫਲਾਣਾ ਮੇਰੀ ਕਦਰ ਨਹੀਂ ਕਰਦਾ, ਯੇ ਵੋ। ਤਾਂ ਇਹ ਸ਼ੁਰੂਆਤ ਤਾਂ ਸਵੇਰੇ ਸਵੇਰੇ ਆਪਾਂ ਆਪਣੇ ਆਪ ਤੋਂ ਕਰਦੇ ਹਾਂ। ਸਭ ਤੋਂ ਵੱਡੀ ਬੇਕਦਰੀ ਤਾਂ ਆਪਾਂ ਖੁਦ ਆਪਣੇ ਆਪ ਦੀ ਕਰਦੇ ਹਾਂ, ਕਿਉਂਕਿ ਕਦੀ ਵੀ ਇਹ ਗੱਲ ਨੋਟ ਕਰਿਓ, ਸਭ ਤੋਂ ਜ਼ਿਆਦਾ ਨਿੰਦਿਆ ਆਪਾਂ ਆਪਣੇ ਆਪ ਦੀ ਖੁਦ ਕਰਦੇ ਹਾਂ। ਸ਼ੀਸ਼ੇ ਅੱਗੇ ਖੜ੍ਹ ਜਾਈਏ ਤਾਂ ਕਿੰਨੇ ਨੁਕਸ ਕੱਢਦੇ ਹਾਂ, ਕਿਸੇ ਹੋਰ ਸੋਹਣੇ ਬੰਦੇ ਨੂੰ ਦੇਖ ਲਈਏ ਤਾਂ ਆਪਣੇ ਆਪ ਦੀ ਤੁਲਨਾ ਉਹਦੇ ਨਾਲ ਕਰਦੇ ਹਾਂ, ਕਿਸੇ ਗਿਆਨੀ ਨੂੰ ਵੇਖ ਲਈਏ ਉਹਦੇ ਨਾਲ ਆਪਣੇ ਆਪ ਦੀ ਤੁਲਨਾ ਕਰਨੀ ਸ਼ੁਰੂ ਕਰ ਦਿੰਦੇ ਹਾਂ ਵੀ ਕਾਸ਼ ਮੈਂ ਵੀ ਇਹਦੇ ਵਰਗਾ ਹੁੰਦਾ, ਮੈਂ ਉਹਦੇ ਵਰਗੇ ਹੁੰਦਾ। ਕਦੇ ਆਪਣੇ ਆਪ ਨੂੰ ਕਿਹਾ ਕਿ ਮੈਂ ਬੜਾ ਵਧੀਆ ਹਾਂ, ਮੈਨੂੰ ਵੀ ਵਾਹਿਗੁਰੂ ਅਕਾਲ ਪੁਰਖ ਜੀ ਨੇ ਬੜਾ ਸੋਹਣਾ ਬਣਾ ਕੇ ਭੇਜਿਆ ਹੈ, ਵਾਹਿਗੁਰੂ ਅਕਾਲ ਪੁਰਖ ਜੀ ਨੇ ਮੈਨੂੰ ਬੜੇ ਗੁਣ ਦਿੱਤੇ ਨੇ। ਕਦੇ ਆਪਣੇ ਗੁਣਾਂ ਦੀ ਤਾਰੀਫ ਨਹੀਂ, ਕਦੇ ਆਪਣੇ ਆਪ ਦੀ ਤਾਰੀਫ ਨਹੀਂ, ਕਦੇ ਵਾਹਿਗੁਰੂ ਜੀ ਨੂੰ ਸ਼ੁਕਰਾਨਾ ਨਹੀਂ ਕੀਤਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਸੋਹਣਾ ਸਰੀਰ ਦਿੱਤਾ, ਸੋਹਣਾ ਦਿਮਾਗ ਦਿੱਤਾ। ਵਾਹਿਗੁਰੂ ਜੀ ਨੇ ਸਾਰਿਆਂ ਨੂੰ ਹੱਥ, ਪੈਰ, ਦਿਮਾਗ, ਅੱਖ, ਨੱਕ, ਕੰਨ, ਬਣਤਰ ਭਾਵੇਂ ਵੱਖ-ਵੱਖ ਹੋਵੇ, ਪਰ ਇਹ ਸਾਰੀਆਂ ਚੀਜ਼ਾਂ ਕੰਮ ਤਾਂ ਇੱਕੋ ਜਿਹੀਆਂ ਕਰਦੀਆਂ ਨੇ ਨਾ। ਅੱਖਾਂ ਕਿਸੇ ਦੀਆਂ ਬਿੱਲੀਆਂ ਨੇ, ਕਾਲੀਆਂ ਨੇ, ਛੋਟੀਆਂ ਨੇ, ਵੱਡੀਆਂ ਨੇ, ਅੱਖਾਂ ਦੇਖ ਤਾਂ ਰਹੀਆਂ ਨੇ ਨਾ, ਕੰਨ ਸੁਣ ਰਹੇ ਨੇ, ਦਿਮਾਗ ਚੱਲ ਰਿਹਾ ਹੈ। ਤਾਂ ਫਿਰ ਆਪਾਂ ਆਪਣੇ ਆਪ ਦੀ ਤੁਲਨਾ ਕਿਸੇ ਦੇ ਨਾਲ ਕਿਉਂ ਕਰਨੀ? ਆਪਣੇ ਗੁਣਾਂ ਨੂੰ ਪਹਿਚਾਨਣਾ ਹੈ, ਆਪਣੇ ਗੁਣਾਂ ਨੂੰ ਨਿਖਾਰਨਾ ਹੈ, ਤਾਂ ਦੇਖਣਾ ਸਾਡੇ ਵਰਗਾ ਕੋਈ ਵੀ ਨਹੀਂ। ਰੋਜ਼ ਆਪਣੇ ਆਪ ਨੂੰ ਇਹ ਸ਼ਾਬਾਸ਼ੀ ਦੇਣੀ ਆ, ਆਪਣੇ ਆਪ ਨੂੰ ਕਹਿਣਾ ਹੈ ਕਿ ਤੂੰ ਬੜਾ ਖਾਸ ਆ, ਆਪਣੇ ਆਪ ਨੂੰ ਕਹਿਣਾ ਕਿ ਤੂੰ ਬਹੁਤ ਖੁਸ਼ ਆ, ਤੂੰ ਬਹੁਤ ਸ਼ਾਂਤ ਆ। ਜੋ ਵੀ ਤੁਸੀਂ ਬਣਨਾ ਚਾਹੁੰਦੇ ਆਪਣੇ ਆਪ ਨੂੰ ਉਹ ਚੀਜ਼ਾਂ ਕਹਿਣੀਆਂ ਨੇ ਕਿ ਤੂੰ ਹੈ। ਤਾਂ ਦੇਖਣਾ ਇੰਜ ਕਹਿਣ ਦੇ ਨਾਲ ਪੂਰਾ ਦਿਨ ਖੁਸ਼ ਵੀ ਰਹੋਗੇ, ਚੜ੍ਹਦੀ ਕਲਾ ਦੇ ਵਿੱਚ ਰਹੋਗੇ। ਜੇ ਸਵੇਰੇ ਉੱਠ ਕੇ ਆਪਣੇ ਆਪ ਨੂੰ ਨਿਰਾਸ਼ਾ ਦੇ ਨਾਲ ਭਰ ਲਿਆ ਤਾਂ ਫਿਰ ਪੂਰਾ ਦਿਨ ਵੀ ਉਸੇ ਤਰ੍ਹਾਂ ਬੀਤੇਗਾ। ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਚੁਣੌਤੀਆਂ ਨੇ, ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਉਤਾਰ ਚੜ੍ਹਾਵ ਨੇ। ਕੁਝ ਲੋਕ ਉਹਨਾਂ ਚੁਣੌਤੀਆਂ ਦੇ ਨਾਲ ਲੜਦੇ ਨੇ ਅਤੇ ਕੁਝ ਉਹਨਾਂ ਨੂੰ ਦੇਖ ਕੇ ਹਿੰਮਤ ਹਾਰ ਕੇ ਬੈਠ ਜਾਂਦੇ ਆ। ਇਹ ਨਹੀਂ ਆ ਵੀ ਦੁਨੀਆ ਦੇ ਉੱਤੇ ਸਾਰੇ ਬਹੁਤ ਸੌਖੇ ਨੇ, ਸਭ ਦੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ, ਆਉਂਦੀਆਂ ਨੇ। ਉਹਨਾਂ ਮੁਸ਼ਕਲਾਂ ਨੂੰ ਦੇਖ ਕੇ ਘਬਰਾਉਣਾ ਨਹੀਂ ਆ, ਉਹਨਾਂ ਚੁਣੌਤੀਆਂ ਨੂੰ ਦੇਖ ਕੇ ਹਿੰਮਤ ਹਾਰ ਕੇ ਨਹੀਂ ਬੈਠ ਜਾਣਾ। ਉਹਨਾਂ ਚੁਣੌਤੀਆਂ ਮੁਸ਼ਕਲਾਂ ਦੇ ਹੱਲ ਲੱਭਣੇ ਆ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਭ ਮੁਸ਼ਕਲਾਂ ਦੇ ਹੱਲ ਮਿਲ ਜਾਂਦੇ ਆ। ਦੁਨੀਆ ਦੇ ਉੱਤੇ ਐਸੀ ਕੋਈ ਵੀ ਮੁਸ਼ਕਲ ਪਰੇਸ਼ਾਨੀ ਨਹੀਂ ਹੈ ਜਿਹਦਾ ਕੋਈ ਹੱਲ ਨਾ ਹੋਵੇ, ਐਸਾ ਕੋਈ ਸਵਾਲ ਨਹੀਂ ਹੈ ਜਿਹਦਾ ਕੋਈ ਜਵਾਬ ਨਾ ਹੋਵੇ। ਬਸ ਆਪਣੇ ਆਪ ਨੂੰ ਸ਼ਾਂਤ ਕਰਕੇ ਸੋਚਣ ਦੀ ਲੋੜ ਆ। ਜਿੰਨਾ ਹੀ ਆਪਾਂ ਕਾਹਲੇ ਪੈਂਦੇ ਆ, ਉਨਾ ਹੀ ਆਪਾਂ ਆਪਣਾ ਨੁਕਸਾਨ ਕਰਦੇ ਆ। ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਘੜੀ ਆ ਜਾਵੇ, ਕੋਈ ਔਖੀ ਘੜੀ ਆ ਜਾਵੇ, ਕਾਹਲੇ ਨਹੀਂ ਪੈਣਾ ਚਾਹੀਦਾ, ਆਪਣੇ ਆਪ ਨੂੰ ਸ਼ਾਂਤ ਰੱਖਣਾ ਚਾਹੀਦਾ ਹੈ। ਸ਼ਾਂਤ ਮਨ ਸਾਨੂੰ ਸਹੀ ਫੈਸਲੇ ਕਰਕੇ ਦਿੰਦਾ ਹੈ। ਇਹ ਕਾਹਲਾ ਮਨ ਹੈ ਨਾ ਜਿਹੜਾ, ਇਹ ਆਪਾਂ ਨੂੰ ਬਹੁਤ ਮੁਸ਼ਕਲਾਂ ਦੇ ਵਿੱਚ ਫਸਾਉਂਦਾ ਹੈ। ਇਹ ਕਾਹਲਾ ਮਨ ਸਾਹਮਣੇ ਪਏ ਹੱਲ ਵੀ ਸਾਨੂੰ ਦੇਖਣ ਨਹੀਂ ਦਿੰਦਾ। ਕਈ ਵਾਰ ਸਾਡੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ, ਸਾਡੇ ਸਵਾਲਾਂ ਦੇ ਜਵਾਬ ਸਾਡੇ ਸਾਹਮਣੇ ਹੀ ਹੁੰਦੇ ਆ, ਪਰ ਇਹ ਜਿਹੜਾ ਮਨ ਦਾ ਕਾਹਲਾਪਨ ਆ ਨਾ, ਇਹ ਦੇਖਣ ਹੀ ਨਹੀਂ ਦਿੰਦਾ। ਇਹ ਸਾਨੂੰ ਹੋਰ ਪਾਸੇ ਹੀ ਭਟਕਾਈ ਫਿਰਦਾ ਏ, ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਹੋਰ ਵਧਾਈ ਜਾਂਦਾ ਏ। ਤਾਂ ਮਨ ਨੂੰ ਸ਼ਾਂਤ ਰੱਖਣਾ ਹੈ। ਮਨ ਸ਼ਾਂਤ ਤਾਂ ਰਹੇਗਾ ਜੇਕਰ ਆਪਾਂ ਇਹਦੇ ਵਿੱਚ ਚੰਗਾ ਗਿਆਨ ਭਰਾਂਗੇ। ਤਾਂ ਬਸ ਜਦੋਂ ਵੀ ਕਿਤੇ ਜ਼ਿੰਦਗੀ ਦੇ ਵਿੱਚ ਮੁਸ਼ਕਲ ਘੜੀ ਆ ਜਾਵੇ, ਸਭ ਤੋਂ ਪਹਿਲਾਂ ਉਸ ਮਾਲਕ ਵੱਲ ਧਿਆਨ ਕਰਨਾ, ਕਿਉਂਕਿ ਜੇ ਉਹ ਵਾਹਿਗੁਰੂ ਅਕਾਲ ਪੁਰਖ ਜੀ ਸਾਡੇ ਨਾਲ ਨੇ ਨਾ, ਫਿਰ ਸਭ ਸਾਡਾ ਸਾਥ ਦੇਣਗੇ। ਤਾਂ ਮੁਸ਼ਕਲ ਘੜੀ ਦੇ ਵਿੱਚ ਸਭ ਤੋਂ ਪਹਿਲਾਂ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਨਾ ਹੈ। ਵਾਹਿਗੁਰੂ ਜੀ ਨੂੰ ਕਹਿਣਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਤੁਸੀਂ ਅੰਗ ਸੰਗ ਰਹਿਣਾ। ਜਦੋਂ ਇਹ ਅਰਦਾਸ ਬੇਨਤੀ ਕਰ ਦਿੱਤੀ ਤਾਂ ਆਪਣੇ ਆਪ ਦੇ ਵਿੱਚ ਹੀ ਇੱਕ ਤਾਕਤ ਆ ਜਾਂਦੀ ਹੈ ਵੀ ਹੁਣ ਕੋਈ ਵੀ ਮੇਰਾ ਕੁਝ ਨਹੀਂ ਵਿਗਾੜ ਸਕਦਾ, ਮੈਂ ਸਭ ਕੁਝ ਕਰ ਲਵਾਂਗਾ। ਸਭ ਤੋਂ ਪਹਿਲਾਂ ਗੁਰੂ ਦਾ ਆਸਰਾ ਲੈਣਾ ਹੈ, ਫਿਰ ਕਿਸੇ ਹੋਰ ਦਾ ਆਸਰਾ ਤੱਕਣਾ ਹੈ। ਜਦੋਂ ਗੁਰੂ ਦਾ ਆਸਰਾ ਲਿਆ ਤਾਂ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਆਪ ਨੂੰ ਹੀ ਇੰਨੀ ਪਾਵਰ, ਇੰਨੀ ਤਾਕਤ ਦੇ ਦੇਣੀ ਹੈ ਕਿ ਅਸੀਂ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਕਰ ਸਕੀਏ। ਤਾਂ ਆਓ ਕੱਲ੍ਹ ਤੋਂ ਹੀ ਆਪਣੇ ਤਨ ਮਨ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਆਪਣੇ ਦਿਨ ਦੀ ਸ਼ੁਰੂਆਤ ਵਧੀਆ ਤਰੀਕੇ ਦੇ ਨਾਲ ਕਰੀਏ। ਸਭ ਤੋਂ ਪਹਿਲਾਂ ਜਲਦੀ ਉੱਠਣ ਦੀ ਆਦਤ ਪਾਉਣੀ ਆ। ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਸਿਮਰਨ, ਵਾਹਿਗੁਰੂ ਜੀ ਦਾ ਸ਼ੁਕਰਾਨਾ, ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਅਤੇ ਸਵੇਰ ਦੀ ਸੈਰ ਸਾਡੇ ਲਈ ਬਹੁਤ ਜ਼ਰੂਰੀ ਆ। ਸਵੇਰ ਦੀ ਸੈਰ, ਕਸਰਤ, ਯੋਗਾ, ਜੋ ਵੀ ਤੁਸੀਂ ਕਰਨਾ ਚਾਹੁੰਦੇ ਆ ਆਪਣੇ ਸਰੀਰ ਦੇ ਲਈ ਕਰਨਾ ਹੈ ਅਤੇ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ, ਆਪਣੇ ਆਪ ਨੂੰ ਸ਼ਾਬਾਸ਼ੀ ਦੇਣੀ ਆ। ਤਾਂ ਦੇਖਣਾ ਸਾਡਾ ਪੂਰਾ ਦਿਨ ਸੋਹਣਾ ਬੀਤੇਗਾ ਅਤੇ ਇਹਨਾਂ ਦਿਨਾਂ ਤੋਂ ਹੀ ਸਾਡੀ ਜ਼ਿੰਦਗੀ ਬਣਦੀ ਆ, ਸਾਡੀ ਜ਼ਿੰਦਗੀ ਬਦਲ ਜਾਵੇਗੀ। ਤਾਂ ਇਹ ਕੰਮ ਆਪਾਂ ਰੋਜ਼ ਕਰਨੇ ਆ।